ਵੇ ਵੀਰੇ, ਤੂੰ ਮੈਨੂੰ ਕਾਹਤੇ ਕੋਰੀਅਰ ਲਈ ਫਸਾਉਣਾ ਸੀਗਾ? ਮੈਂ ਤਾਂ ਤੈਨੂੰ ਪਤਾ ਅੱਗੇ ਬਹੁਤ ਦੁਖੀ ਆਂ ਆਪਣੇ ਘਰੋਂ।
ਮੈਨੂੰ ਪਤਾ ਵਾ, ਮੈਂ
ਮੈਂ ਤਾਂ ਉਧਰੋਂ ਛੱਡ ਕੇ ਇਹਨਾਂ ਦੇ ਕੋਲ ਆਈ ਆ, ਤੂੰ ਮੈਨੂੰ ਇਹਨਾਂ 'ਚ ਵੀ ਫਸਾਤਾ, ਇਹਨਾਂ ਜੋਗੀ ਵੀ ਨਹੀਂ ਛੱਡਿਆ ਵੀ ਮੈਂ ਕਿੱਥੇ ਜਾਊਂਗੀ।
ਇਹਨੇ ਤਾਂ ਸਾਡਾ ਇੰਦਰਜੀਤ ਨੇ ਤਾਂ ਸਾਡਾ ਘਰ
ਬਾਹਰੋਂ ਕੋਈ ਕੋਰੀਅਰ ਮੰਗਾਉਂਦਾ ਆ ਜਾਂ ਤੁਸੀਂ ਭੇਜਦੇ ਆ, ਬਾਹਰੋਂ ਸਮਾਨ ਫੜ ਕੇ ਨਾ ਭੇਜੋ। ਆਪਣਾ ਸਮਾਨ ਤੁਸੀਂ ਕੋਰੀਅਰ ਕਰਨਾ ਜੀ ਸਦਕੇ ਕਰੋ। ਜੇ ਤੁਹਾਨੂੰ ਉਹ ਕਹਿੰਦੇ, ਭਾਵੇਂ ਪੱਕਾ ਤੁਹਾਨੂੰ ਕਿੰਨਾ ਟਰਸਟ ਆ, ਕਹਿਣ ਕਿ ਸਾਡਾ ਉਹ ਸਮਾਨ, ਕੁੜੀਆਂ ਸੂਟ ਲਿਆਉਣਗੇ ਫਲਾਨਾ ਬਾਹਰੋਂ। ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਮੈਂ ਚੱਲਾਂ ਸੀ ਕਿਤੇ, ਮੈਂ ਕਿਹਾ ਪਹਿਲਾਂ ਵੀਡੀਓ, ਗਰਮੀ ਆ ਗਈ ਯਾਰ। ਇੱਕ ਮੈਂ ਤੁਹਾਨੂੰ ਕੁਛ ਦੱਸਣਾ ਸੀਗਾ, ਜਿਹੜੀਆਂ ਕੁੜੀਆਂ ਆਹ ਬਣਾਉਂਦੀਆਂ ਨਾ ਆਪਣੇ ਲਾਈਕ boutique ਖੋਲ੍ਹੇ ਕੁੜੀਆਂ ਨੇ ਨਵੇਂ boutique, ਤੇ ਬਾਹਰਲਾ ਕੋਈ ਵੀ ਸੂਟ ਭੇਜਣਾ ਜਾਂ ਤੁਸੀਂ ਸਮਾਨ ਭੇਜਣਾ, ਤੁਸੀਂ ਜੇ ਆਪ ਭੇਜਦੇ ਹੋ ਤਾਂ ਚਲੋ ਵਧੀਆ ਗੱਲ ਆ। ਜੇ ਤੁਹਾਡੇ ਕਸਟਮਰ ਜਿਹੜੇ ਪੱਕੇ ਆ, ਕਿਉਂਕਿ ਟਰਸਟ ਹੋ ਜਾਂਦਾ ਨਾ, ਕਹਿੰਦਾ ਚੱਲ ਜੋ ਟਰਸਟ ਹੋ ਗਿਆ, ਉਹ ਤੁਹਾਨੂੰ ਕਹਿ ਦੇਣਾ ਕਿ ਹਾਂਜੀ ਆਹ ਮਾੜਾ ਜਿਹਾ ਤੁਹਾਨੂੰ ਮੁੰਡਾ ਸਮਾਨ ਫੜਾਉਣ ਆਊਗਾ, ਸੂਟਾਂ ਦੇ ਨਾਲ ਹੀ ਇਹੀ ਕੋਰੀਅਰ ਕਰ ਦਿਓ। ਜਦੋਂ ਤੁਸੀਂ ਕੋਰੀਅਰ ਕਰਤਾ, ਐਡਰੈਸ ਤਾਂ ਤੁਹਾਡਾ ਜਾਣਾ ਜਾਂ ਤੁਹਾਡਾ ਹਸਬੈਂਡ ਕਰਕੇ ਆਉਂਦਾ ਹੋਊਗਾ ਜਾਂ ਜਿਹੜੀ boutique ਵਾਲੀ ਕੁੜੀ ਆ ਉਹਦੇ ਨਾਂ ਤੋਂ ਜਾਂਦਾ ਹੋਊਗਾ ਕੋਰੀਅਰ ਬਾਹਰ ਨੂੰ। ਇੱਦਾਂ ਹੀ ਕੋਈ ਭੈਣ ਸੀਗੀ boutique ਵਾਲੀ, ਤੁਹਾਨੂੰ ਮੈਂ ਵੀਡੀਓ ਦਿਖਾਲਦਾ ਪੂਰੀ, ਗਾਂਹ ਵੀਡੀਓ ਦੇਖ ਲਿਓ। ਤੇ ਉਹਨੂੰ ਉਹਨਾਂ ਨੇ ਕਹਿ ਤਾ ਕਿ ਸੂਟ ਭੇਜ ਦਿਓ, ਚਾਰ ਚਾਰ ਕੁ ਸੂਟ ਸੀਗੇ ਤੇ ਨਾਲ ਉਹ ਕਹਿੰਦੇ ਤੁਹਾਨੂੰ ਬੈੱਡ ਸ਼ੀਟਾਂ, ਬੈੱਡ ਸ਼ੀਟਸ ਨਹੀਂ ਹੁੰਦੀਆਂ ਜਿਹੜੀਆਂ, ਚਾਰ ਪੰਜ ਉਹ ਸੀਗੀਆਂ ਕਿ ਮੁੰਡਾ ਫੜਾਉਣ ਆਊਗਾ, ਉਹ ਵੀ ਨਾਲ ਹੀ ਕੋਰੀਅਰ ਕਰ ਦਿਓ। ਉਹ ਵਿਚਾਰੀ ਨੇ ਕੀ ਕੀਤਾ, ਉਹਨੇ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਅੱਗੇ ਵੀ ਉਹੀ ਕਰਕੇ ਆਉਂਦਾ ਸੀਗਾ ਘਰੋਂ, ਠੀਕ ਠਾਕ ਹੀ ਸੀਗਾ। ਘਰ ਵਾਲੇ ਨੂੰ ਵਿਚਾਰੇ ਨੂੰ ਕਹਿ ਦਿੱਤਾ, ਉਹ ਸ਼ੂਗਰ ਦਾ ਮਰੀਜ਼ ਸੀਗਾ, ਉਹਨੂੰ ਅੱਗੇ ਵੀ ਉਹੀ ਸੂਟ ਬਾਹਰ ਨੂੰ ਕੋਰੀਅਰ ਕਰਦਾ ਹੁੰਦਾ ਸੀ, ਕਿਉਂਕਿ ਆਪਣੇ ਜਦੋਂ ਇੱਧਰ ਸ਼ੋਪਾਂ ਦਾ NRI ਲੈਂਦੇ, ਇਹਨਾਂ ਨੂੰ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ ਨਾ, ਕਿਉਂਕਿ ਇੱਧਰਲੇ ਕਸਟਮਰ ਨਾਲੋਂ ਚੱਲ ਕੋਈ ਨਹੀਂ ਕਿ ਜਿੰਨੇ ਮੈਂ ਕਹੇ ਉਨੇ ਮਿਲ ਜਾਣੇ ਹੈ ਨਾ ਪੈਸੇ। ਤੇ ਉਹ ਵਿਚਾਰਾ ਜਦੋਂ ਰਾਹ 'ਚ ਮੁੰਡੇ ਮਿਲੇ ਆ, ਉਹ ਕਹਿੰਦੇ ਰਾਹ 'ਚ ਮੁੰਡੇ ਤੁਹਾਨੂੰ ਮਿਲਣਗੇ, ਉਹਨਾਂ ਤੋਂ ਬੈੱਡ ਸ਼ੀਟਸ ਲੈ ਕੇ ਤੇ ਨਾਲੇ ਸੂਟ ਸਾਡੇ ਕੋਰੀਅਰ ਕਰ ਦਿਓ ਜੀ। ਅੱਗੇ ਸੁਣਿਓ, ਜਦੋਂ ਕੋਰੀਅਰ ਕੀਤਾ, ਵਿਚਾਰੇ ਨੇ ਐਡਰੈਸ ਵੀ ਆਪਣਾ ਸਾਰਾ ਕੁਝ ਦੇ ਦਿੱਤਾ ਇੱਥੋਂ, ਕਿਉਂਕਿ ਜਿੱਥੇ ਉਹ ਕਰਦੇ ਸੀ ਕੋਰੀਅਰ ਉਹਨਾਂ ਨੂੰ ਵੀ ਟਰਸਟ ਹੋ ਗਿਆ ਕਿ ਚੱਲ ਯਾਰ ਇਹ ਤਾਂ ਅੱਗੇ ਇਹਨਾਂ ਦਾ boutique ਆ, ਅੱਗੇ ਵੀ ਬੰਦਾ ਇਹ ਭੇਜਦਾ ਆ ਲਾਈਕ, ਤੇ ਯਾਨੀ ਕਿ ਟਰਸਟ ਹੀ ਆ ਕਿ ਕੀ ਸਮਾਨ ਚੈੱਕ ਕਰਨਾ। ਉਹਨੇ ਮਾੜਾ ਮੋਟਾ ਹੱਥ ਮਾਰਿਆ, ਉਹਨੇ ਇੱਦਾਂ ਹੀ ਤੋਰਤਾ ਗਾਂਹ। ਜਦੋਂ ਚੱਲ ਗਿਆ ਸਮਾਨ ਦਿੱਲੀ, ਗਾਂਹ ਜਾਣਾ ਸੀਗਾ canada ਨੂੰ, ਤੇ ਉੱਥੇ ਜਦੋਂ ਉਹਨਾਂ ਨੇ ਟੈਸਟ ਕੀਤਾ ਚਾਦਰਾਂ ਦੇ ਵਿੱਚ ਬਾਬੇ ਉਹ 25-30 ਪੱਤੇ ਗੋਲੀਆਂ ਦੇ। ਤੇ ਉਹਨਾਂ ਨੇ ਤਾਂ ਫਿਰ ਉਹਨਾਂ ਨੂੰ ਕੀਤਾ ਕਨੈਕਟ ਜਿੱਥੇ ਕੋਰੀਅਰ ਆਉਣਾ ਸੀ, ਉੱਥੋਂ ਉਹਨਾਂ ਨੇ ਫਿਰ ਉਹਦਾ ਨਾਂ ਲਿਆ ਕਿ ਹਾਂ ਵੀ ਆਹ ਬੰਦਾ ਦੇ ਕੇ ਜਾਂਦਾ, ਇਹ ਤਾਂ ਪੱਕਾ ਕਸਟਮਰ ਸਾਡਾ, ਇਹਨਾਂ ਦੀ boutique ਆ ਨਾ, ਬਾਹਰੋਂ ਸੂਟ ਮੰਗਵਾਉਂਦੇ ਆ। ਤੇ ਮੁੜ ਕੇ ਉਹ ਚੱਕ ਲਿਆ। ਉਹ ਵਿਚਾਰਾ ਦੇ ਲੋ ਭੋਲ ਫਸ ਗਿਆ। ਤੁਸੀਂ ਵੀਡੀਓ ਦੇਖੋ, ਤੁਹਾਨੂੰ ਸਮਝ ਲੱਗ ਜਾਣੀ ਆ ਸਾਰੀ। ਇੰਡੀਆ 'ਚ ਕੋਈ ਵੀ ਤੁਹਾਡਾ ਬੈਠਾ ਆ, ਕਹਿੰਦਾ ਮੇਰਾ ਸਮਾਨ ਲੈ ਆਓ, ਕੋਈ ਲੈ ਜਾਣ ਦੀ ਲੋੜ ਨਹੀਂ ਸਮਾਨ, ਸਾਫ਼ ਜਵਾਬ ਦੇ ਦਿਓ।
10-15 ਹਜ਼ਾਰ ਰੁਪਈਆ ਕੋਰੀਅਰ ਲੱਗਦਾ, ਤੇ ਕਿਲੋ ਦੇ ਹਿਸਾਬ ਨਾਲ ਉਹਨਾਂ ਮੰਗਾ ਲਓ, ਹਨਾ। ਤੇ ਬਾਹਰੋਂ ਵੀ ਜੇ ਤੁਹਾਡਾ ਕੋਈ ਖਾਸ, ਚਾਹੇ ਜਿੰਨਾ ਮਰਜ਼ੀ ਯਾਰ, ਮੈਂ ਤਾਂ ਕਹਿੰਦਾ ਲਿਆਈ ਨਾ, ਜਵਾਬ ਹੀ ਦੇ ਦਿਓ, ਕਦੇ ਵੀ ਇਹ ਚੱਕਰ 'ਚ ਪਾਓ ਹੀ ਨਾ। ਆਹ ਦੇਖ ਲਓ, ਵਿਚਾਰੇ ਨੂੰ ਭੋਲ ਫਸ ਗਏ ਆ ਤੇ ਅਗਲੇ ਨੇ ਤਾਂ ਉਹਦਾ ਘਰ ਵਾਲਾ ਚੱਕ ਲੈਣਾ ਹੈ, ਅਗਲੇ ਨੂੰ ਪਤਾ ਕਿ ਇਹੀ। ਲਾਸਟ ਤੇ ਮੈਂ ਇਹੀ ਕਹਿਣਾ, ਬਲੌਗ ਨਹੀਂ ਹੈਗਾ ਇਹ ਆਪਣਾ, ਮੈਂ ਅਵੇਅਰ ਲਈ ਵੀਡੀਓ ਬਣਾਈ ਹੈ, ਅਵੇਅਰਨੈਸ ਲਈ ਸ਼ੇਅਰ ਕਰ ਦਿਓ, ਕਿਸੇ ਦਾ ਸਮਾਨ ਨਾ ਲੈ ਕੇ ਜਾਓ। ਜਿੰਨੀਆਂ boutique ਵਾਲੀਆਂ ਕੁੜੀਆਂ ਜਾਂ ਇੰਡੀਆ ਤੋਂ ਤੁਹਾਡੇ ਤੋਂ ਬਾਹਰੋਂ ਕੋਈ ਕੋਰੀਅਰ ਮੰਗਾਉਂਦਾ ਆ ਜਾਂ ਤੁਸੀਂ ਭੇਜਦੇ ਆ, ਬਾਹਰੋਂ ਸਮਾਨ ਫੜ ਕੇ ਨਾ ਭੇਜੋ। ਆਪਣਾ ਸਮਾਨ ਤੁਸੀਂ ਕੋਰੀਅਰ ਕਰਨਾ ਜੀ ਸਦਕੇ ਕਰੋ। ਜੇ ਤੁਹਾਨੂੰ ਉਹ ਕਹਿੰਦੇ, ਭਾਵੇਂ ਪੱਕਾ ਤੁਹਾਨੂੰ ਕਿੰਨਾ ਟਰਸਟ ਆ, ਕਹਿਣ ਕਿ ਸਾਡਾ ਉਹ ਸਮਾਨ ਕੁੜੀਆਂ ਸੂਟ ਲਿਆਉਣਗੇ ਫਲਾਨਾ, ਬਾਹਰੋਂ ਫੜ ਕੇ ਇੱਕ ਚੀਜ਼ ਨਹੀਂ ਕਰਨੀ ਹੈਗੀ, ਠੀਕ ਆ। ਤੇ ਵੀਡੀਓ ਜੇ ਤੁਹਾਨੂੰ ਲੱਗੀ ਅਵੇਅਰਨੈਸ, ਸ਼ੇਅਰ ਕਰ ਦਿਓ। ਹਾਂ ਮੇਰੇ ਪੁੱਤ।
ਮੈਂ ਆ ਗਈ।
ਸੁੱਖੂ ਵੀ ਆ ਗਈ ਸਾਡੀ, ਸੁੱਖਮਣੀ ਵੀ ਆ ਗਈ ਸਾਡੀ, ਚੁੱਕਣੀ ਸੁੱਖਣੀ ਵੀ ਆ ਗਈ।
ਨਵਾਂ ਕਿਉਂ ਪਾਇਆ ਮਾਮੂ? ਕੱਪੜਾ ਨਵਾਂ ਕਿਉਂ ਪਾਇਆ?
ਚੱਲਾਂ ਸੀ ਪੁੱਤ ਮੈਂ ਕਿਤੇ।
ਕਿੱਧਰ?
ਮੈਂ ਕਿਹਾ ਚੱਲ ਅਸੀਂ ਵੀ ਪਾ ਲਈਏ। ਤੁਸੀਂ ਇਹ ਵੀਡੀਓ ਅਵੇਅਰਨੈਸ ਲਈ ਸ਼ੇਅਰ ਕਰ ਦਿਓ ਤੇ ਸਾਰਿਆਂ ਨੂੰ ਪਤਾ ਲੱਗ ਜੇ, ਕਿਸੇ ਦਾ ਸਮਾਨ ਕੋਈ ਵੀ ਲੈ ਕੇ ਨਾ ਆਓ। ਸਾਫ਼ ਜਵਾਬ ਦੇ ਦਿਓ, ਅਸੀਂ ਨਹੀਂ ਲੈ ਕੇ ਜਾਣਾ ਤੁਹਾਡਾ ਸਮਾਨ, ਤੁਸੀਂ ਆਪੇ ਕੋਰੀਅਰ ਮੰਗਾਓ, ਆਪਣੇ ਕਿਸੇ ਖਾਸ ਤੋਂ ਮੰਗਾਓ, ਅਗਲੇ ਜਿੱਦਾਂ ਮਰਜ਼ੀ ਮੰਗਾਉਣ, ਤੁਹਾਡੀ ਕੋਈ ਟੈਨਸ਼ਨ ਨਹੀਂ ਹੈਗੀ। ਮੈਨੂੰ ਤਾਂ ਬੜਾ ਗੁੱਸਾ ਚੜਿਆ, ਉਹ ਵਿਚਾਰੀ ਮਿੰਨਤਾਂ ਕਰਨ ਲੱਗੀ ਹੋਆ, ਵੀਰੇ ਪਲੀਜ਼ ਦੱਸ ਦਿਓ, ਦੱਸ ਦਿਓ, ਤੁਸੀਂ ਸਾਨੂੰ ਇੱਦਾਂ ਟਰਸਟ ਕਾਹਤੇ ਤੋੜਿਆ ਸਾਡਾ, ਮੇਰਾ ਘਰ ਵਾਲਾ ਕਾਹਤੇ ਫਸਾਤਾ? ਕਹਿੰਦੀ ਉਹ ਤਾਂ ਸ਼ੂਗਰ ਦਾ ਮਰੀਜ਼ ਆ। ਉਹ ਮੂਹਰੇ ਵਕੀਲ ਦਾ ਨੰਬਰ ਦੇਈ ਜਾਂਦੇ। ਤੁਸੀਂ ਵੀਡੀਓ ਦੇਖ ਲਓ, ਤੁਹਾਨੂੰ ਫੇਰ ਪਤਾ ਲੱਗਣਾ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਬਾਏ।
ਮੈਂ ਗਲਤੀ ਸੀ, ਠੀਕ ਆ, ਮੇਰੀ ਵੀ ਗਲਤੀ ਸੀ, ਪਰ ਮੈਂ ਜਿਹੜੀ ਹੋ ਗਈ ਹੁਣ ਤੇ ਇਹਦੇ ਚ ਮੇਰੇ ਵੱਸ ਚ ਹੁੰਦਾ, ਮੈਂ ਤਾਂ ਇੱਕ ਸਕਿੰਟ ਚ ਉਹਨੂੰ ਕਹਿ ਦਿੰਦਾ ਵੀ ਹਾਂ ਛੱਡ ਦੋ, ਠੀਕ ਆ, ਹੋ ਗਈ ਗਲਤੀ, ਠੀਕ ਆ, ਮੈਂ ਗਲਤੀ ਮੰਨਦਾ ਆਪਦੀ, ਪਰ ਮਿਹਨਤ ਨਾਲ ਤੁਸੀਂ ਕੋਈ ਇੱਥੋਂ ਨਾ ਬੰਦਾ ਕੱਢੋ ਬਾਹਰ, ਕੋਈ ਕਿਸੇ ਹਿਸਾਬ ਨਾਲ ਗੱਲ ਕਰੋ।
ਪੱਤੇ ਕਿੰਨੇ ਆ ਪੁੱਛੀਂ ਮੈਨੂੰ।
ਪੱਤੇ ਕਿੰਨੇ ਆ, ਕੁਛ ਪਤਾ?
ਹਾਂ, 20-25 ਪੱਤੇ ਆ ਮੇਰੇ ਹਿਸਾਬ ਨਾਲ।
ਵੀਰੇ, ਨਾਮ ਕੀ ਆ ਗੋਲੀ ਦਾ?
canada ਨੂੰ ਚੜਿਆ ਆ।
ਨਾਮ ਕੀ ਆ?
ਐਡਨੌਕ ਆ ਗੋਲੀ ਦਾ ਨਾ, ਐਡਨੌਕ ਗੋਲੀ ਆ, ਹਸਪਤਾਲਾਂ ਚੋਂ ਮਿਲ, ਹਾਂ, ਆਪਣੇ ਹਸਪਤਾਲਾਂ ਚੋਂ ਆ ਮਿਲਦੀ।
ਵੀਰੇ ਮੈਨੂੰ ਤਾਂ ਤੂੰ ਦੱਸ ਦਿੰਦਾ ਵੀ ਇਹਦੇ ਵਿੱਚ ਗੋਲੀਆਂ ਨੇ, ਫਿਰ ਮੈਂ ਪਿਰਤੀ ਨੂੰ ਨਾ ਵਿੱਚ ਪਾਉਂਦੀ।
ਤੇ ਲੈ ਕਿਹਨੇ ਆ ਵੀਰੇ?
ਨਹੀਂ।
ਪਤਾ ਕੀ ਆ, ਉਹ ਸ਼ੂਗਰ ਦਾ
ਤੇ ਮੈਂ ਪੈ ਜਾਂਦਾ ਵੀਰੇ, ਏਦਾਂ ਦੀ ਗੱਲ ਨਹੀਂ ਸੀ, ਪਰ ਮਾੜਾ ਜਿਹਾ ਦੱਸ ਤਾਂ ਦਿੰਦੇ।
ਮੈਂ ਜਿੰਦਰ ਜੀ, ਮੇਰੀ ਸੁਣ ਗੱਲ ਭੈਣ ਬਣੇ, ਮੈਨੂੰ ਨਾ ਸਹੁੰ ਲੱਗੇ ਸਵੇਰ ਦੇ ਹੌਲ ਪਈ ਜਾਂਦੇ ਆ, ਸਰਬੇ ਦਾ ਇੰਨਾ ਬੁਰਾ ਹਾਲ ਆ, ਤੈਨੂੰ ਮੈਂ ਦੱਸ ਨਹੀਂ।
ਇਹਨਾਂ ਦਾ ਘਰ ਪੱਟਿਆ ਗਿਆ ਨਾ ਵੀਰੇ, ਇਹਨਾਂ ਦਾ ਘਰ ਪੱਟਿਆ ਗਿਆ ਨਾ, ਤੂੰ ਦੇਖ।
ਘਰ ਨਹੀਂ ਪੱਟਣ ਦਿੰਦੇ ਆਪਾਂ, ਡਰਦੀ ਕਿਉਂ ਤੂੰ? ਮੈਂ ਜਿੱਥੇ ਤੱਕ ਮੇਰੀ ਹੋ ਸਕੀ ਮੈਂ ਬਾਹਰ ਲਾਉਂ, ਠੀਕ ਆ। ਮੈਂ ਰਾਤ ਦਾ ਫੋਨ ਕਰੀ ਜਾਂਦਾ ਉਹਦੇ ਮਾਮਿਆਂ ਨੂੰ ਵੀ ਇੱਕ ਤਾਂ ਮੇਰਾ ਇੱਥੇ canada 'ਚ ਬੈਠਾ, ਇੱਕ ਇੱਥੇ ਆ, ਉਹਦੀ ਐਸਐਸਪੀ ਨਾਲ ਹੀ ਆ, ਠੀਕ ਆ, ਠੀਕ ਆ ਨਾ। ਤੇ ਉਹ ਤੂੰ ਆਪਣੇ ਉਹ ਸਾਡੇ ਪਾਠ ਆ ਪਰਸੋਂ ਨੂੰ ਅਖੰਡ ਪਾਠ ਪ੍ਰਕਾਸ਼ ਆ, ਉਹਦੇ ਸਰਬੇ ਦੇ ਟੋਕੂ ਪਈ ਜਾਂਦੇ, ਉਹਦਾ ਬਲੱਡ ਘਟਿਆ ਪਿਆ, ਠੀਕ ਆ। ਮੈਂ ਉਹਨੂੰ ਜੋ ਦੇਖਦਾ ਮੇਰਾ ਹੋਰ ਮਨ ਖਰਾਬ, ਇੱਕ ਤਾਂ ਮੈਂ ਊਂ ਬਿਮਾਰ ਆ, ਇੱਕ ਮੇਰਾ ਉਹਨੂੰ ਦੇਖ ਕੇ ਹੋਰ ਮਨ ਖਰਾਬ ਹੋ ਜਾਂਦਾ।
ਗੱਲ ਤਾਂ ਉਹੀ ਹੈ ਨਾ ਵੀ ਇਹ ਦੀਦੀ ਨੇ, ਸਰਬੇ ਦੀਦੀ ਨੂੰ ਪਤਾ ਸੀ ਵੀ ਉਹ ਚਾਦਰਾਂ 'ਚ ਆ ਕੁਛ?
ਨਹੀਂ, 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 ਉਹਨੂੰ ਵਿਚਾਰੀ
ਸਿਰਫ ਤੁਹਾਨੂੰ ਹੀ ਪਤਾ ਸੀਗਾ।
ਮੈਨੂੰ ਉਹਦਾ ਤਾਂ ਉਹਨੇ ਮੇਰਾ ਜ਼ਰੂਰ ਕਰਦਾ।
ਹਾਏ, ਤੁਸੀਂ ਮੈਨੂੰ ਤਾਂ ਦੱਸ ਦਿੰਦੇ।
ਇੰਨੀਆਂ ਗੋਲੀਆਂ ਉਹਨੇ ਕਿੱਥੋਂ ਖਰੀਦ ਲਈਆਂ?
ਇਹ ਮੈਂ
ਇਹ ਗੋਲੀਆਂ ਤਾਂ ਮਿਲਦੀਆਂ ਹੀ ਨਹੀਂ।
ਉਹ ਉਹ ਮਿਲਦੀਆਂ ਹਸਪਤਾਲਾਂ ਹਾਂ।
ਕੋਈ ਨਹੀਂ ਮਿਲਦੀਆਂ ਵੀਰੇ, ਕੋਈ ਨਹੀਂ ਮਿਲਦੀਆਂ, ਅਸੀਂ ਵੀ ਇੱਥੇ ਹੀ ਰਹਿੰਦੇ ਆ।
ਉਹ ਇੰਦਰਜੀਤ ਹਸਪਤਾਲਾਂ ਚੋਂ ਮਿਲਦੀਆਂ, ਸਾਰੇ ਹਸਪਤਾਲਾਂ ਚੋਂ ਮਿਲਦੀਆਂ।
ਵੀਰੇ ਤੂੰ ਮੈਨੂੰ ਕਾਹਤੇ ਕੋਰੀਅਰ ਲਈ ਫਸਾਉਣਾ ਸੀਗਾ? ਮੈਂ ਤਾਂ ਤੈਨੂੰ ਪਤਾ ਅੱਗੇ ਬਹੁਤ ਦੁਖੀ ਆਂ ਆਪਣੇ ਘਰੋਂ।
ਮੈਨੂੰ ਪਤਾ ਵਾ, ਮੈਂ ਉਹਦਾ
ਮੈਂ ਤਾਂ ਉਧਰੋਂ ਛੱਡ ਕੇ ਇਹਨਾਂ ਦੇ ਕੋਲ ਆਈ ਆ, ਤੂੰ ਮੈਨੂੰ ਇਹਨਾਂ 'ਚ ਵੀ ਫਸਾਤਾ, ਇਹਨਾਂ ਜੋਗੀ ਵੀ ਨਹੀਂ ਛੱਡਿਆ ਵੀ ਮੈਂ ਕਿੱਥੇ ਜਾਊਂਗੀ।
ਇਹਨੇ ਤਾਂ ਸਾਡਾ, ਇੰਦਰਜੀਤ ਨੇ ਤਾਂ ਸਾਡਾ ਘਰ ਪੱਟਤਾ।
ਮੈਂ ਛੱਡੂ, ਮੈਂ ਤੈਨੂੰ ਵਿੱਚ ਹੀ ਬਹਾਉਂ ਨਹੀਂ ਡਰਨਾ ਤੂੰ, ਠੀਕ ਹੈ ਨਾ? ਘਬਰਾ ਨਾ, ਮੈਂ ਤੇਰੇ ਨਾਲ ਖੜਾ, ਮੈਂ ਕੁੜੀ ਲੱਭਦੀ।
ਹਾਏ ਵੀਰੇ, ਤੂੰ ਆਹ ਕੰਮ ਕਰਨ ਲੱਗਿਆ, ਤੂੰ ਮੰਗਵਾਉਣ ਲੱਗਿਆ, ਇੱਕ ਵਾਰੀ ਮੈਨੂੰ ਪੁੱਛ ਤਾਂ ਲੈਂਦਾ ਵੀ ਇੰਦਰਜੀਤ ਆਹ ਮੰਗਵਾਉਣੀਆਂ ਨੇ, ਤੂੰ ਦੇਖ ਲਾ, ਲਿਆ ਮੰਗਵਾ।
ਉਹ ਕਿੱਥੋਂ
ਤੂੰ ਵੀਰੇ ਕਿਉਂ ਧੋਖੇ ਨਾਲ ਕਾਹਤੇ ਤੁਸੀਂ ਆਹ ਕੰਮ ਕੀਤਾ?
ਬਹੁਤ, ਠੀਕ ਹੈ ਨਾ?
ਧੋਖੇ ਨਾਲ ਨਹੀਂ ਨਾ ਕਰਨਾ ਸੀ। ਮੈਂ ਤਾਂ ਤੁਹਾਡੇ ਤੇ ਟਰਸਟ ਕੀਤਾ ਵੀ ਚੱਲ ਕੋਈ ਨਾ, ਦੀਦੀ ਨੇ ਮੈਨੂੰ ਦਿੱਤਾ, ਮੈਂ ਗਾਂਹ ਭੇਜ ਦਿੰਨੀ ਆ।
ਚੱਲ ਹੁਣ ਤੂੰ ਆਹ ਕੋਈ ਦੇਖ, ਅੱਜ ਜਿਹੜਾ ਨੰਬਰ ਭੇਜਿਆ ਉਹ ਨਾਲ ਕਰ ਗੱਲ।
ਚੱਲ ਮੈਂ ਫਿਰ
ਵੀਰੇ, ਮਾੜੀ ਮੋਟੀ ਗੱਲ ਨਹੀਂ, ਤੁਸੀਂ ਇਹਨੂੰ ਸੀਰੀਅਸ ਨਹੀਂ ਲੈ ਰਹੇ। ਇਹਦੀ ਤਾਂ ਛੇਤੀ ਕਹਿੰਦੇ ਜ਼ਮਾਨਤ ਵੀ ਨਹੀਂ ਹੋਣੀ।
ਹੈਲੋ ਇੰਦਰਜੀਤ, ਮੇਰੀ ਗੱਲ ਸੁਣ, ਇਹ ਸਵੇਰ ਦਾ ਇਹਦਾ ਆਪਦਾ ਬਲੱਡ ਵਧਿਆ ਪਿਆ।
ਤੁਸੀਂ ਸਾਡੇ ਬਾਰੇ ਸੋਚੋ, ਤੁਹਾਨੂੰ ਇਹਦੇ ਬਲੱਡ ਦਾ ਫਿਕਰ ਆ?
ਕੁਛ
ਸਾਡਾ ਬੰਦਾ ਮਰਨ ਕਿਨਾਰੇ ਹੋ ਗਿਆ, ਸਾਡੀ ਜ਼ਿੰਦਗੀ ਖਰਾਬ ਹੋ ਗਈ, ਤੁਹਾਨੂੰ ਆਪਣੇ ਬਲੱਡ ਦਾ ਫਿਕਰ ਆ?
ਨਹੀਂ, ਮੈਨੂੰ ਮੇਰੀ ਗੱਲ ਸੁਣ, ਸਰਬੇ ਨੂੰ ਸਹੁੰ ਲੱਗੇ, ਮੇਰੀ ਗੱਲ ਸੁਣ, ਮੈਨੂੰ ਤਾਂ ਆਪ ਹੁਣ ਗੱਲ ਦਾ ਪਤਾ ਲੱਗਿਆ ਸਵੇਰ ਦਾ ਉਹਨੂੰ ਕਿਸੇ ਨੂੰ ਸਰਬੇ ਖੁਦ ਟੈਨਸ਼ਨ ਚ ਆ, ਇਹ ਵੀ ਮੈਨੂੰ
ਟੈਨਸ਼ਨ ਹੋਣੀ ਵੀ ਚਾਹੀਦੀ ਆ।
ਪਤਾ ਕੀ ਦੀਦੀ, ਇੱਕ ਤਾਂ ਬੰਦੇ ਨੂੰ ਪਤਾ ਹੋਵੇ, ਅਸੀਂ ਤਾਂ ਪਾਗਲਾਂ ਵਾਂਗੂ ਕੱਲ ਦੇ ਕਹੀ ਜਾਂਦੇ ਧੂਫਾਂ ਨੇ ਧੂਫਾਂ ਨੇ, ਉਹਦਾ ਰੌਲਾ ਪਿਆ, ਕੋਈ ਕਿੱਡੀ ਕੁ ਗੱਲ ਆ
ਹਾਂ ਹਾਂ
ਤੁਸੀਂ ਸਾਨੂੰ ਬੁੱਧੂ ਬਣਾਤਾ
ਧੂਫਾਂ ਨੇ। ਹਾਏ ਮੈਨੂੰ ਮਾੜਾ ਮੋਟਾ ਤਾਂ ਦੱਸ ਦਿੰਦੇ ਵੀ ਉਹ ਪੈਕਿੰਗ ਵਿੱਚ ਕੁਛ ਹੈਗਾ।
ਹਾਂ।
ਫਿਰ ਮੈਂ
ਮੈਨੂੰ ਹਾਏ ਮੇਰੀ ਗੱਲ ਸੁਣ, ਸਰਬੇ ਨੂੰ ਖੁਦ ਨੂੰ ਨਹੀਂ ਪਤਾ ਭੈਣੇ, ਮੈਨੂੰ ਨਹੀਂ ਖੁਦ ਪਤਾ ਵਾ।
ਵੀ ਵੀਰੇ ਨੇ ਇਕੱਲੇ ਨਹੀਂ ਸਾਰਾ ਕੁਝ ਕਰਤਾ ਹੈ, ਕਿਸੇ ਤੋਂ ਮੰਗਵਾ ਕੇ ਮੰਗਵਾਈਆਂ, ਕਿਹੜੇ ਮੁੰਡੇ ਨੇ ਲਿਆ ਕੇ ਦਿੱਤੀਆਂ ਇੰਨੀਆਂ ਗੋਲੀਆਂ?
ਵੀ ਕਿਹਤੋਂ ਮੰਗਾਈਆਂ
ਮੈਂ ਦੱਸ ਭੈਣੇ, ਮੇਰੀ ਗੱਲ ਸੁਣ, ਮੈਨੂੰ ਤਾਂ ਹੁਣ ਇਹ ਤਾਂ ਮੇਰੀ ਗੱਲ ਸੁਣ, ਤੇਂਦਰ ਅੱਜ ਤਾਂ ਖਾਂਦਾ ਸੀ, ਅੱਜ ਤਾਂ ਖਾਂਦਾ ਹੈ ਤੇਂਦਰ।
ਕਿ ਹੁਣ ਪੁੱਛੋ ਇਹਨੂੰ, ਫਿਰ ਇਹਨੂੰ ਆ ਇੱਥੇ ਸਾਦੇ
ਫੇਰ ਦੀਦੀ ਹੁਣ ਮੈਂ ਤਾਂ ਵਿੱਚ ਵਿਚਾਲੇ ਫਸ ਗਈ ਨਾ ਸੂਟਾਂ ਦੇ ਚੱਕਰਾਂ 'ਚ, ਮੈਂ ਦੱਸ ਸੂਟਾਂ ਸਿਉਂ ਕੇ ਕੀ ਕਰਨਾ ਵਾ?
ਨਹੀਂ, ਮੇਰੀ ਗੱਲ ਸੁਣ, ਇਹਨੇ ਤਾਂ ਕਿਸੇ ਦਾ ਭਲਾ ਕਰਨ ਦੀ ਖਾਤਰ ਮੰਗਵਾਈਆਂ ਤੇ ਇਹਦਾ ਨਾਲੇ ਤਾਂ ਤੁਹਾਡੇ ਪੰਗਾ ਪੈ ਗਿਆ ਨਾਲੇ ਇਹ ਤਾਂ ਛੱਡ ਗਿਆ ਸੀ।
ਹੋਰ ਮੈਂ ਤਾਂ ਤੈਨੂੰ ਪਤਾ ਨਾ ਮੈਂ ਤਾਂ ਅੱਗੇ ਘਰੋਂ ਬਹੁਤ ਦੁਖੀ ਆ, ਮੈਂ ਤਾਂ ਇਹਨਾਂ ਦੇ ਡਰ ਤੇ ਬੈਠੀ ਆ, ਹੁਣ ਮੈਨੂੰ ਇੱਥੋਂ ਵੀ ਨਿਕਲਣਾ ਪਊ।
ਹਾਂ, ਉਹੀ ਦੱਸ ਤੇ ਮੇਰੀ ਗੱਲ ਸੁਣ, ਸਰਬੇ ਨੇ ਇਹੀ ਗੱਲ ਤੇਰੇ ਸਾਹਮਣੇ ਕਹਿਤੀ। ਸਰਬੇ ਕਹਿੰਦੀ ਉਹਦਾ ਵਿਚਾਰੀ ਅੱਗੇ ਅਸੀਂ ਤਾਂ ਹੁਣ ਤੁਸੀਂ ਮੇਰੀ ਗੱਲ ਸੁਣ, ਸਰਬੇ ਨੂੰ ਵੀ ਬੋਲ ਕੇ ਹਟੀ ਆ, ਕਹਿੰਦੀ ਮੈਨੂੰ ਤੂੰ ਇੱਕ ਵਾਰੀ ਤਾਂ ਦੱਸ ਦਿੱਤਾ। ਉਹਨੇ ਸਰਬੇ ਨੇ ਇਹਨੂੰ ਕਿਹਾ, ਕਹਿੰਦੀ ਤੂੰ ਮੈਨੂੰ ਇੱਕ ਵਾਰੀ ਤਾਂ
ਜਿਹੜੇ ਮੁੰਡਿਆਂ ਤੋਂ ਮੰਗਵਾਈਆਂ ਨੇ, ਜਿਹੜੇ ਮੁੰਡਿਆਂ ਨੇ ਉੱਥੇ ਜਗਰਾਉਂ ਫੜਾਈਆਂ ਨੇ, ਉਹੀ ਕੋਰੀਅਰ ਕਰ ਦਿੰਦੇ।
ਆਏ ਮਨਦੀਪ ਨੂੰ ਪੁੱਛ, ਮਨਦੀਪ ਨੂੰ ਪੁੱਛ।
ਸੋਚ ਦੱਸ।
ਹੈਲੋ ਭੈਣੇ, ਭੈਣੇ, ਮੇਰੀ ਗੱਲ ਸੁਣ ਮਾੜੀ ਜੀ, ਮੇਰੀ ਗੱਲ ਸੁਣੀ ਮਾੜੀ ਜੀ ਧਿਆਨ ਨਾਲ।
ਜਿਹੜੇ ਭਾਬੀ ਜਿਹੜੇ ਮੇਰੀ ਗੱਲ ਸੁਣੋ। ਹਾਂ
ਮੈਂ ਜਿਹੜਾ ਤੈਨੂੰ ਨੰਬਰ ਦਿੱਤਾ ਹਨਾ, ਇਹ ਮੈਂ ਚੰਡੀਗੜ੍ਹੋਂ ਨੰਬਰ ਲਿਆ, ਮੋਹਾਲੀ ਤੋਂ, ਇੱਥੋਂ ਦਾ ਹੀ ਨੰਬਰ ਆ।
ਹੂੰ ਹਾਂ ਹੂੰ
ਉਹਨੇ ਆਪਾਂ ਨੂੰ ਰਾਹ ਪਾਉਣਾ ਵਾ, ਠੀਕ ਆ?
ਹੂੰ
ਤੁਸੀਂ ਉਹਨੂੰ ਇੱਕ ਵਾਰੀ ਫੋਨ ਲਾ ਲਾ ਤੇ ਉਹਨੂੰ ਸੱਦ ਲਾ ਇੱਥੇ।
ਹੂੰ।
ਭੈਣ ਬਣ ਕੇ ਤੂੰ ਪਲੀਜ਼ ਉਹਨੂੰ ਨੰਬਰ ਫੋਨ ਲਾ ਲਾ।
ਪਹਿਲਾਂ ਸਾਨੂੰ ਭੈਣੇ ਤੁਸੀਂ ਦੱਸੋ ਵੀ ਇਹ ਗੋਲੀਆਂ ਕੌਣ ਦੇ ਕੇ ਗਿਆ, ਸਾਨੂੰ ਇਹ ਤਾਂ ਪਤਾ ਲੱਗੇ, ਅਸੀਂ ਦੱਸ ਦਿਓਗੇ।
ਉਹ ਆਇਆ।
ਇਹੀ ਤਾਂ ਸਾਨੂੰ ਪਤਾ ਹੀ ਨਹੀਂ ਹੈ ਵੀ ਇਹ ਗੋਲੀਆਂ ਆਈਆਂ ਕਿੱਥੋਂ ਨੇ। ਸਾਡੇ ਬੰਦੇ ਵੀ ਅੰਦਰ ਪੁੱਛ ਕੇ ਵੀ ਇਹ ਕਿੱਥੋਂ ਆਈਆਂ ਨੇ।
ਤੁਸੀਂ ਕਿਉਂ ਨਹੀਂ ਸਮਝਦੇ ਸਾਡੀ ਗੱਲ?
ਤੁਸੀਂ ਮਾੜਾ ਜਿਹਾ ਪਲੀਜ਼ ਇੱਕ ਕਾਲ ਲਾ ਲਓਗੇ, ਸਿਰਫ ਇੱਕ ਕਾਲ।
ਤੁਹਾਡੇ ਪੈਰੀਂ ਹੱਥ ਲਾਉਣੀ ਆ। ਇਹ ਅਸੀਂ ਕਾਲ ਨਹੀਂ ਕਰਨੀ, ਸਾਨੂੰ ਇਹ ਦੱਸੋ ਪਹਿਲਾਂ। ਅਸੀਂ ਬੰਦੇ ਨੂੰ ਇੱਥੋਂ ਛੱਡ ਕੇ ਮੈਂ ਕਿਤੇ ਨਹੀਂ ਜਾਣਾ। ਮੈਨੂੰ ਇਹ ਦੱਸੋ ਵੀ ਇਹ ਗੋਲੀਆਂ ਦੇ ਕੇ ਕੌਣ ਗਿਆ?
ਭੈਣੇ, ਤੁਸੀਂ ਫੋਨ ਲਾ ਕੇ ਸਿਰਫ ਲਾਇਰ ਨੂੰ ਆਪਦੇ ਕੋਲੇ ਸੱਦਣਾ ਵਾ ਹੈਲਪ ਲਈ, ਉਹ ਤੁਹਾਡੀ ਹੈਲਪ ਕਰੂਗਾ, ਰਾਹ ਪਾਊਗਾ।
ਇੱਥੇ ਕਿਸੇ ਲਾਇਰ ਦੀ ਸੁਣਵਾਈ ਨਹੀਂ ਹੋਣੀ, ਲਾਇਰ ਸਿਰਫ ਕੋਰਟ 'ਚ ਕਰ ਸਕਦਾ। ਇੱਥੇ ਇੱਕ ਬੰਦਾ ਪੰਛੀ ਨਹੀਂ ਅੰਦਰ ਜਾਣ ਦੇ ਰਹੇ ਉਹ, ਇੱਥੇ ਚਿੜੀ ਨਹੀਂ ਫੜਕਣ ਦੇ ਰਹੇ, ਅੰਦਰ ਕਿਸੇ ਨੂੰ ਨਹੀਂ ਜਾਣ ਦੇਣਾ। ਅੱਜ ਕੋਰਟ ਬੰਦ ਨੇ, ਲਾਇਰ ਕੁਛ ਨਹੀਂ ਕਰ ਸਕਦਾ, ਇੰਨਾ ਸਾਨੂੰ ਪਤਾ, ਅਸੀਂ ਵੀ ਪਤਾ ਕਰ ਲਿਆ।
ਅੱਜ ਉਹ ਤੋਂ ਇਹ ਵੀ ਪੁੱਛਿਆ ਵਾ, ਉਹ ਕਹਿੰਦੇ ਬਈ ਜਿਹੜੀਆਂ ਅਦਾਲਤਾਂ ਵਾ ਸਿਰਫ ਉਹ ਬੰਦ ਨੇ ਤੇ ਕਾਰਵਾਈਆਂ ਬੰਦ ਨਹੀਂ ਹੈਗੀਆਂ।
ਜਿਹੜੀਆਂ ਗੋਲੀਆਂ ਤੁਹਾਡੇ ਕੋਲ ਆਈਆਂ ਕਿੱਥੋਂ ਨੇ?
ਕਾਰਵਾਈ ਕਰ
ਜਿਹੜੀ ਗੱਲ ਤੁਹਾਨੂੰ ਮੈਂ ਪੁੱਛਦੀ ਹਾਂ ਉਹਦਾ ਜਵਾਬ ਨਹੀਂ ਤੁਸੀਂ ਦਿੰਦੇ ਮੈਨੂੰ।
ਕੋਈ ਇਹਨੇ ਤੁਹਾਨੂੰ ਦੱਸਿਆ ਤਾਂ ਹੈਗਾ, ਇਹਨੇ ਮੁੰਡੇ ਤੋਂ ਮੰਗਾਈਆਂ ਸੀਗੀਆਂ, ਉਹ ਇੱਥੇ।
ਕੀ ਆ ਮੁੰਡਾ ਕੌਣ ਸੀ? ਉਹ ਮੁੰਡਾ ਜਿਹੜਾ ਮੁੰਡਾ ਏਡੀਆਂ ਗੋਲੀਆਂ ਫੜਾ ਕੇ ਸਾਨੂੰ ਫਸਾ ਗਿਆ, ਉਹ ਮੁੰਡਾ ਕੌਣ ਸੀ? ਇੱਕ ਗੋਲੀ ਨਹੀਂ ਕਿਤੋਂ ਮਿਲਦੀ।
ਉਹਨੂੰ ਵੀ ਕਹਿ ਦਿੰਨੇ ਆ ਜੇ ਕਿਤੇ ਹੀ।
ਜਿਹੜਾ ਪੀਤਾ ਪੂਤਾ ਉਹ ਸੀ।
ਤੁਸੀਂ ਪਲੀਜ਼ ਇੱਕ ਵਾਰੀ ਫੋਨ ਲਾ ਲਓ। ਨਹੀਂ ਨਹੀਂ, ਤੁਸੀਂ ਇੱਕ ਵਾਰੀ ਫੋਨ ਲਾ ਲਓਗੇ ਮਾੜਾ ਜਿਹਾ ਨੰਬਰ ਦੇ ਉੱਤੇ?
ਚਲੋ ਠੀਕ ਆ।